ਸਤਿ ਸ਼੍ਰੀ ਅਕਾਲ ਜੀ, ਸੱਤਿਆਗ੍ਰਹਿ ਨਿਊਜ਼ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਹੈ ਤੇ ਮੈਂ ਹਾਂ Gurpreet Singh Gopi. ਆਓ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਵੱਡੀ ਖਬਰ ਤੋਂ।
ਨਮਸਕਾਰ।
ਅਸੀਂ ਸੱਤਿਆਗ੍ਰਹਿ ਨਿਊਜ਼ ਤੋਂ ਆਏ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ, ਬਹੁਤ ਜ਼ਿਆਦਾ ਵਧੀਆ ਛੱਬੀ ਜਨਵਰੀ ਆ ਰਹੀ ਹੈ, ਉਹਦੇ ਬਾਅਦ ਜ਼ਰੂਰ ਸੰਦੇਸ਼ ਦਿਓ।
ਅ, ਮੇਰੇ ਵੱਲੋਂ ਸਾਰੇ ਨਗਰ ਵਾਸੀਆਂ ਨੂੰ ਔਰ ਸਾਰੀ ਸਟੇਟ ਦੇ ਜਿਹੜੇ ਭਰਾ ਨੇ, ਸੱਜਣ ਨੇ, ਸਭ ਨੂੰ ਛੱਬੀ ਜਨਵਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਰਿਪਬਲਿਕ ਡੇ ਹੈ ਆਪਣਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਜਨਤਾ ਸਾਡੇ ਨਾਲ ਸਹਿਯੋਗ ਕਰੇਗੀ ਔਰ ਅਸੀਂ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਵਾਂਗੇ ਤਾਂ ਕਿ ਲੋਕੀ ਜਿਹੜੀ ਹੈ ਸ਼ਾਂਤੀਪੂਰਵਕ ਰਹਿ ਸਕਣ।
Thank you sir, thank you.
ਮੈਂ ਚੈਨਲ ਡੋਰ ਬਾਰੇ ਪੁੱਛ ਰਿਹਾ ਚੈਨਲ ਤੋਂ ਜੀ, ਸੀਨੀਅਰ ਕਪਤਾਨ ਪੁਲਿਸ ਫਿਰੋਜ਼ਪੁਰ ਐਸਐਸਪੀ ਭੁਪਿੰਦਰ ਸਿੰਘ ਜੀ। ਸਰ, ਛੱਬੀ ਗਣਤੰਤਰ ਬਾਰੇ ਕੁਛ।
ਅ, ਮੈਂ ਸਾਰੇ ਆਪਣੇ ਜਿਹੜੇ ਅ, ਫਿਰੋਜ਼ਪੁਰ ਨਿਵਾਸੀਆਂ ਨੂੰ ਅ, ਗਣਤੰਤਰ ਦਿਵਸ ਦੀ ਬੜੀ ਵਧਾਈ ਦਿੰਦਾ ਤੇ ਮੈਂ ਇਹੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ ਵੀ ਪਿਛਲੇ ਸਾਰੇ ਸਾਲ ਦੇ ਵਿੱਚ ਮੇਰੀ ਇੱਥੇ ਪੋਸਟਿੰਗ ਦੌਰਾਨ ਅ, ਸਾਡੀ ਸਾਰੀ ਪੁਲਿਸ ਫੋਰਸ ਨੇ ਡਰੱਗਸ ਦੇ ਅਗੇਂਸਟ ਜਿਹੜੀ ਸੀ ਯੁੱਧ ਚੱਲਿਆ ਹੋਇਆ, ਉਹਦੇ ਵਿੱਚ ਬਹੁਤ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਅਸੀਂ ਕਰੀਬ ਦੋ ਸੌ ਪੈਂਹਠ ਕਿਲੋ ਹੈਰੋਇਨ ਰਿਕਵਰ ਕੀਤੀ ਹੈ ਤੇ ਕ- ਕਰੀਬ ਦੋ ਹਜ਼ਾਰ ਜਣੇ ਜਿਹੜੇ ਅ, ਇਹਦੇ ਵਿੱਚ ਡਰੱਗ ਪੈਡਲਰ ਸੀ, ਜਿਹੜੇ ਨਸ਼ਾ ਵੇਚਣ ਦੇ ਵਿੱਚ ਸ਼ਮਲਿਤ ਸੀਗੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ।
ਜੀ ਸਰ।
ਤੇ ਮੈਂ ਨੌਜਵਾਨਾਂ ਨੂੰ ਇਹੀ ਕਹੂੰਗਾ ਵੀ ਆਪਾਂ ਅਜਿਹੇ ਨਸ਼ੇ ਤੋਂ ਦੂਰ ਰਹੀਏ ਤੇ ਆਪਣੀ ਦੇਸ਼ ਦੀ ਤਰੱਕੀ ਵਾਸਤੇ ਆਪਾਂ ਜਿਹੜੇ ਕੋਈ ਨਸ਼ਾ ਕਰਨ ਲੱਗ ਵੀ ਗਏ ਆ, ਉਹ ਆਪਣਾ ਇਲਾਜ ਕਰਾਉਣ, ਮੁੱਖ ਧਾਰਾ ਵਿੱਚ ਆਉਣ। ਤੇ ਨਸ਼ਾ ਵੇਚਣ ਵਾਲਿਆਂ ਨੂੰ ਮੇਰੇ ਵੱਲੋਂ ਚੇਤਾਵਨੀ ਆ ਵੀ ਉਹਨਾਂ ਨੂੰ ਜੇਲ੍ਹ ਹੀ ਦੇਖਣੀ ਪਊਗੀ ਤੇ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਤੇ ਆਪਾਂ ਨਸ਼ੇ ਆਪਣੇ ਪੰਜਾਬ ਦੇ ਯੂਥ ਨੂੰ ਖਰਾਬ ਕਰਨ ਨਹੀਂ ਦੇਵਾਂਗੇ।
ਸਰ, ਇੱਕ ਬੇਨਤੀ ਸੀ, ਇਹ ਚਾਈਨਾ ਡੋਰ ਦੀ ਬੜੀ ਭਰਮਾਰ ਜ਼ਿਆਦਾ ਐਕਸੀਡੈਂਟ।
ਮੈਂ ਅਸ਼ੋਕ ਅਰੋੜਾ ਸਤਿਆਗ੍ਰਹਿ ਚੈਨਲ ਤੋਂ ਫਿਰੋਜ਼ਪੁਰ ਸਿਟੀ ਧਰਮਵੀਰ ਐਸਪੀ ਡੀ ਜੀ ਕੋਲੇ ਅੱਜ ਆਏ ਹਾਂ ਜੀ ਸਰ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਬਹੁਤ ਬਹੁਤ ਛੱਬੀ ਜਨਵਰੀ ਦੀਆਂ ਬਹੁਤ ਬਹੁਤ ਵਧਾਈਆਂ ਅਤੇ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਸਹੀ ਤਰੀਕੇ ਨਾਲ ਮਨਾਓ ਛੱਬੀ ਜਨਵਰੀ। ਅਤੇ ਜਿਹੜੇ ਹੈਗੇ ਆ ਮੇਰੇ ਵੱਲੋਂ ਇੱਕ ਸੰਦੇਸ਼ ਵੀ ਆ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਜਿਹੜੇ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਪਾਓ, ਇੱਕ ਚੰਗੀ ਸੁਸਾਇਟੀ ਵੱਲ ਪਾਓ ਕਿ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿ ਸਕਣ।
ਜੀ ਸਰ, ਇੱਕ ਚਾਈਨਾ ਡੋਰ ਦੀ ਬੜੀ ਪ੍ਰਭਾਵ ਹੈ ਜੀ ਇੱਥੇ। ਚਾਈਨਾ ਡੋਰ ਬੱਚਿਆਂ ਦੀਆਂ ਕਾਫੀ ਕੰਪਲੇਂਟਾਂ ਨੇ, ਮਤਲਬ ਮਾਂ ਪਿਓ ਦੀਆਂ ਵੀ ਜਿਨ੍ਹਾਂ ਦੀਆਂ ਗਰਦਾਂ ਹੱਥ ਕਈ ਵੱਡੇ ਜੀ। ਸਰ, ਉਹਦੇ ਬਾਰੇ।
ਦੇਖੋ, ਜਿਸ ਤਰ੍ਹਾਂ ਜਿਹੜੀ ਬਸੰਤ ਹੈਗੀ ਆ ਫਿਰੋਜ਼ਪੁਰ 'ਚ ਬਹੁਤ ਜ਼ਿਆਦਾ ਮਨਾਈ ਜਾਂਦੀ ਆ ਇਹ ਪੂਰੇ ਮਤਲਬ ਪੰਜਾਬ ਦੇ ਵਿੱਚ, ਅਤੇ ਮੇਰੀ ਸਾਰਿਆਂ ਨੂੰ ਅਪੀਲ ਵੀ ਆ ਦੁਕਾਨਦਾਰ ਜਿਹੜੇ ਸ਼ੋਪਸ ਹੈਗੇ ਆ ਕਿ ਇਹ ਨਾ ਵੇਚੀ ਜਾਵੇ, ਕਿਉਂਕਿ ਖਤਰਨਾਕ ਬਹੁਤ ਆ ਇਹ।
ਜੀ ਜੀ ਸਰ। ਜੀ ਜੀ। ਜੀ।
ਪਹਿਲਾਂ ਵੀ ਪਾਸਟ ਦੇ ਵਿੱਚ ਵੀ ਕਾਫੀ ਇੰਸੀਡੈਂਟ ਹੋਏ ਆ ਅਤੇ ਹੁਣ ਵੀ ਜਿਹੜੀ ਪੁਲਿਸ ਵੀ ਆਲਰੇਡੀ ਜਿਹੜੀ ਕਾਰਵਾਈ ਕਰ ਰਹੀ ਆ।
ਜੀ। ਜੀ ਜੀ ਜੀ।
ਪਹਿਲਾਂ ਵੀ ਇੱਥੇ ਜਿਹੜੀ ਸਿਟੀ ਦੇ ਵਿੱਚ ਵੀ ਐਫ ਆਈ ਆਰ ਹੋਈ ਆ ਅਤੇ ਉਸ ਤੋਂ ਬਾਅਦ ਜਿਹੜੀ ਅਸੀਂ ਡਰੋਨ ਨਾਲ ਵੀ ਹੁਣ ਅੱਗੇ ਕਰਾਂਗੇ, ਜਿਹੜੇ ਵੀ ਚੜ੍ਹਾਉਂਦੇ ਆ ਕੋਈ ਵੀ ਹੋਵੇ, ਅਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਉੱਪਰ।
ਜੀ। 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 ਠੀਕ ਹੈ ਸਰ, ਇੱਕ ਨਾ ਸਾਡੀ।